ਭੱਠਾ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਭੱਠਾ ਮਜ਼ਦੂਰਾਂ ਦੀ ਲੁੱਟ ਬੰਦ ਕਰੋ।
ਅੱਜ ਵੱਡੀ ਗਿਣਤੀ ਦੇ ਵਿੱਚ ਮਜ਼ਦੂਰ ਜਿਹੜੇ ਖਾਸ ਕਰਕੇ ਮਾਨਸਾ ਜ਼ਿਲ੍ਹਾ ਤੇ ਉਸ ਤੋਂ ਨਾਲ ਜਿਹੜਾ ਸਹਿਯੋਗ ਦੇ ਤੌਰ ਤੇ ਸੰਗਰੂਰ ਤੇ ਬਰਨਾਲੇ ਜ਼ਿਲ੍ਹੇ ਤੋਂ ਜਿਹੜੇ ਭੱਠਾ ਮਜ਼ਦੂਰ ਨੇ, ਉਹ ਇੱਥੇ ਪਹੁੰਚੇ ਨੇ। ਤੁਸੀਂ ਗੱਲ ਕੀਤੀ ਹੈ ਮੰਗਾਂ ਦੀ, ਸੋ ਪਿਛਲੇ ਵੀਹਾਂ ਪੱਚੀਆਂ ਦਿਨਾਂ ਤੋਂ ਜਿਹੜੇ ਭੱਠਾ ਮਜ਼ਦੂਰ ਨੇ ਉਹ ਸੰਘਰਸ਼ ਕਰ ਰਹੇ ਨੇ ਆਪਣੀਆਂ ਕਾਨੂੰਨਨ ਜਿਹੜੀਆਂ ਉਹਨਾਂ ਦੀਆਂ ਮੰਗਾਂ ਦੇ ਕਾਨੂੰਨਨ ਜਿਹੜੇ ਆਪਦੇ ਹੱਕ ਲੈਣ ਵਾਸਤੇ। ਜਿਹੜੀ ਇਹਨਾਂ ਦੀ ਮੇਨ ਮੰਗ ਹੈ, ਕਿਰਤ ਕਮਿਸ਼ਨਰ ਵੱਲੋਂ ਜੋ ਜਾਰੀ ਰੇਟ ਨੇ ਭੱਠਾ ਮਜ਼ਦੂਰਾਂ ਦੀ ਰੋਜ਼ਾਨਾ ਦੀ ਉਜਰਤ ਦੇ, ਸੋ ਜਿਹੜੀ ਵੱਡੀ ਲੜਾਈ ਉਹਨਾਂ ਨੂੰ ਲੈ ਕੇ ਲੜੀ ਜਾ ਰਹੀ ਹੈ। ਸੋ ਭੱਠਾ ਮਜ਼ਦੂਰਾਂ ਦੀ ਮੰਗ ਹੈ ਤੇ ਸਾਡੀ ਜਥੇਬੰਦੀ ਦੀ ਇਹੋ ਮੰਗ ਹੈ ਕਿ ਜਿਹੜੀ ਮਜ਼ਦੂਰਾਂ ਨੂੰ ਰੋਜ਼ਾਨਾ ਦੀ ਉਜਰਤ ਮਿਲਦੀ ਹੈ ਜਾਂ ਰੋਜ਼ਾਨਾ ਦੀ ਮਿਹਨਤ ਮਿਲਦੀ ਹੈ, ਦਿਹਾੜੀ ਮਿਲਦੀ ਹੈ, ਉਹ ਕਿਰਤ ਕਮਿਸ਼ਨਰ ਸਾਹਿਬ ਵੱਲੋਂ ਜਿਹੜੇ ਜਾਰੀ ਰੇਟ ਲਿਸਟ ਹੈ ਉਹਦੇ ਹਿਸਾਬ ਨਾਲ ਮਿਲਣੀ ਚਾਹੀਦੀ ਹੈ।
ਵੀ ਦਿੱਤਾ ਗਿਆ
ਪਿਛਲੇ ਦਿਨਾਂ ਤੋਂ ਪਹਿਲਾਂ ਗੱਲ ਕੀਤੀ, ਮੈਂ ਪਿਛਲੇ ਵੀਹਾਂ ਪੱਚੀਆਂ ਦਿਨਾਂ ਤੋਂ ਅਸੀਂ ਸੰਘਰਸ਼ ਦੇ ਰਾਹ ਤੇ ਹਾਂ। ਸੋ ਡੀਸੀ ਦਫ਼ਤਰ ਮਾਨਸਾ, ਐਸਡੀਐਮ ਦਫ਼ਤਰ ਮਾਨਸਾ, ਐਸਡੀਐਮ ਦਫ਼ਤਰ ਸਰਦੂਲਗੜ੍ਹ, ਮਾਨਸਾ ਜ਼ਿਲ੍ਹੇ ਦੇ ਤਿੰਨੋਂ ਵਿਧਾਇਕ, ਲੇਬਰ ਇੰਸਪੈਕਟਰ ਮਾਨਸਾ। ਸੋ ਕਹਿਣ ਤੋਂ ਭਾਵ ਆਪਦੇ ਵੱਲੋਂ ਅਸੀਂ ਕੋਈ ਕਮੀ ਨਹੀਂ ਛੱਡੀ ਜਿੱਥੇ ਅਸੀਂ ਇਹਨਾਂ ਮਜ਼ਦੂਰਾਂ ਦੀ ਜਿਹੜੀ ਮੰਗ ਆ ਉਹ ਲੈ ਕੇ ਨਾ ਗਏ ਹੋਈਏ, ਪਰ ਅਫਸੋਸ ਕਿਸੇ ਨੇ ਅਜੇ ਤੱਕ ਇਸ ਚੀਜ਼ ਤੇ ਕੋਈ ਸੁਣਵਾਈ ਨਹੀਂ ਕੀਤੀ।
ਕੀ ਜਿਹੜਾ ਇਹਨਾਂ ਮਜ਼ਦੂਰਾਂ ਨਾਲ ਭੱਠਿਆਂ ਤੇ ਕਿਸ ਤਰ੍ਹਾਂ ਦਾ ਧੱਕਾ ਹੋ ਰਿਹਾ ਦੱਸ?
ਦੇਖੋ, ਸਭ ਤੋਂ ਜਿਹੜੀ ਪਹਿਲੀ ਗੱਲ ਮੈਂ ਗੱਲ ਕੀਤੀ ਹੈ ਰੋਜ਼ਾਨਾ ਦੀ ਉਜਰਤ ਨੂੰ ਲੈ ਕੇ, ਲੇਬਰ ਕਮਿਸ਼ਨਰ ਵੱਲੋਂ ਜਿਹੜੀ ਰੋਜ਼ਾਨਾ ਦੀ ਇਹਨਾਂ ਦੀ ਤੈਅ ਹੈ ਤਿੰਨ ਸੌ ਅਠੱਤੀ ਰੁਪਏ ਪ੍ਰਤੀ ਇੱਕ ਹਜ਼ਾਰ ਇੱਟ, ਜੋ ਕਿਰਤ ਕਮਿਸ਼ਨਰ ਵੱਲੋਂ ਤੈਅ ਹੈ, ਪਰ ਉਹ ਮਿਲ ਰਹੀ ਹੈ ਇਹਨਾਂ ਨੂੰ ਇੱਕ ਸੌ ਸੱਤਰ ਜਾਂ ਇੱਕ ਸੌ ਅੱਸੀ ਰੁਪਏ ਪ੍ਰਤੀ ਇੱਕ ਹਜ਼ਾਰ ਇੱਟ। ਉਸ ਤੋਂ ਇਲਾਵਾ ਕਦੇ ਤੁਸੀਂ ਜਾ ਕੇ ਭੱਠਿਆਂ ਤੇ ਹਾਲਾਤ ਵੇਖਿਓ, ਪੀਣ ਵਰਗਾ ਜਿਹੜਾ ਪਾਣੀ ਹੈ ਉਹ ਵੀ ਇੱਕ ਬੜੀ ਵੱਡੀ ਸਮੱਸਿਆ ਹੈ ਮਜ਼ਦੂਰਾਂ ਵਾਸਤੇ। ਜਿਹੜਾ ਗੰਦਾ ਪਾਣੀ ਮਤਲਬ ਅਸੀਂ ਪਸ਼ੂਆਂ ਨੂੰ ਪਿਆਉਣਾ, ਉਹ ਪਾਣੀ ਪੀਣ ਤੱਕ ਨੂੰ ਮਜਬੂਰ ਹੈ ਜਿਹੜਾ ਭੱਠਾ ਮਜ਼ਦੂਰ।
ਇਹ ਤਾਂ ਜੀ ਸਾਡਾ ਬਹੁਤ ਜੀ ਸੰਘਰਸ਼ ਸਾਡਾ ਬਹੁਤ ਪਿੱਛੇ ਤੋਂ ਚੱਲਦਾ ਜੀ, ਸਾਨੂੰ ਘੱਟ ਤੋਂ ਘੱਟ ਮਹੀਨਾ ਹੋ ਗਿਆ ਜੀ। ਸੋ ਅਸੀਂ ਬਹੁਤ ਤੱਕ ਜਿੱਥੋਂ ਤੱਕ ਸਾਡੀ ਬਾਤ ਚੱਲੀ ਪ੍ਰਸ਼ਾਸਨ ਤੱਕ ਅਸੀਂ ਗੱਲ ਮੰਗ ਪੱਤਰ ਸਾਰੇ ਕਿਤੇ ਦੇ ਚੁੱਕੇ ਜੀ। ਸੋ ਸਾਡਾ ਕੋਈ ਇਹ ਸਾਨੂੰ ਜ਼ਰੂਰੀ ਨਹੀਂ ਸੀ ਵੀ ਅਸੀਂ ਇੱਥੇ ਤੱਕ ਧਰਨੇ ਲਾਈਏ, ਸਾਨੂੰ ਇਹ ਮਜਬੂਰ ਕੀਤਾ ਗਿਆ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਸੋ ਸਾਡੀ ਬਹੁਤ ਭੈੜੀ ਜੂਨ ਆ ਜੀ। ਸੋ ਇਸ ਕਰਕੇ ਇਸ ਤੋਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਡੀ ਛੇਤੀ ਤੋਂ ਛੇਤੀ ਸਾਡੀ ਹੱਲ ਕੀਤਾ ਜਾਵੇ। ਸੋ ਜੇ ਸਾਡੀ ਕੋਈ ਨਹੀਂ ਸੁਣਵਾਈ ਹੁੰਦੀ ਤਾਂ ਅਸੀਂ ਅਣਮਿੱਥੇ ਸਮੇਂ ਤੱਕ ਅਸੀਂ ਹੋਰ ਸੰਘਰਸ਼ ਤੇਜ਼ ਕਰਾਂਗੇ।
ਕਿੱਥੋਂ ਕਿੱਥੋਂ ਮਜ਼ਦੂਰ ਪਹੁੰਚੇ ਹੋ ਅੱਜ ਤੁਸੀਂ?
ਅਸੀਂ ਜੀ ਬਹੁਤ ਏਰੀਏ ਤੋਂ, ਬਠਿੰਡਾ, ਸੰਗਰੂਰ, ਬੁਢਲਾਡਾ, ਪਟਿਆਲਾ, ਜਿੱਥੋਂ ਤੱਕ ਦੂਰ ਦੂਰ ਤੋਂ ਸਾਰੇ ਮਾਨਸਾ, ਲੁਧਿਆਣਾ, ਸਾਰੇ ਏਰੀਏ ਤੇ ਪਹੁੰਚੇ ਆ ਜੀ। ਬਾਕੀ ਅੱਜ ਸਾਡਾ ਥੋੜਾ ਜਿਹਾ ਕਿਤੇ ਕਿਤੇ ਜਿੱਦੇ ਜਿੰਨੇ ਅਸੀਂ ਇੱਥੇ ਬੈਠੇ ਆ, ਉਹ ਸਾਡੇ ਪ੍ਰਸ਼ਾਸਨ ਵੱਲੋਂ ਰੋਡਾਂ ਤੇ ਵੀ ਰੋਕੇ ਗਏ ਨੇ ਜੀ, ਉਹ ਸਾਡੇ ਪਹੁੰਚ ਨਹੀਂ ਪਾਏ ਜੀ। ਹਾਂਜੀ, ਸੋ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਕਿ ਵੀ ਸਾਡਾ ਛੇਤੀ ਤੋਂ ਛੇਤੀ ਕੋਈ ਹੱਲ ਕੀਤਾ ਜਾਵੇ, ਨਹੀਂ ਕੋਈ ਫਿਰ ਕੋਈ ਅਸੀਂ ਕੋਈ ਹੋਰ ਸੰਘਰਸ਼ ਵਿੱਢੀਏ। ਧੰਨਵਾਦ।
ਤਾਂ ਕਹਿੰਦੇ ਸਾਡੇ ਨਾਲ ਬੜਾ ਸ਼ੋਸ਼ਣ ਖੇਡਿਆ ਜਾਂਦਾ ਜੀ। ਸਾਡਾ ਜਿਵੇਂ ਮੇਰਾ ਮੰਨ ਲਓ, ਮੇਰੇ ਮਜ਼ਦੂਰਾਂ ਵਾਸਤੇ ਭਰਾਈ ਵਾਸਤੇ ਛਾਇਆ ਮੰਨ, ਕੱਲਾ ਮਜ਼ਦੂਰ ਭਰਾਈ ਦਾ ਨਹੀਂ, ਸਾਡੇ ਭਰਾ ਮਿਸਤਰੀਆਂ ਨਾਲ ਵੀ ਕੰਮ ਕਰਦੇ ਆ, ਉਹ ਵੀ ਮਜ਼ਦੂਰ ਹੀ ਨੇ ਨਾ। ਪਰ ਅਸੀਂ ਆਪਦੇ ਭਰਾ ਭਰਾਈ ਵਾਲੇ ਮਜ਼ਦੂਰ ਜੋੜੇ ਨੇ। ਸਾਡੇ ਨਾਲ ਐਡਾ ਸ਼ੋਸ਼ਣ ਆ, ਮੰਨ ਲਓ ਪੱਕੀ ਇੱਟ ਵੇਚਦੇ ਨੇ ਇਹ, ਉਹ ਪੱਕੀ ਇੱਟ ਦਾ ਸ਼ਾਮ ਦੀ ਸ਼ਾਮ ਇਹਨਾਂ ਕੋਲੇ ਪਰਚੇ ਤੇ ਰਿਕਾਰਡ ਆ। ਕੱਚੀ ਇੱਟ ਬਣਾ ਰਹੇ ਨੇ, ਉਹ ਵੀ ਉਹਨਾਂ ਕੋਲੇ ਰਿਕਾਰਡ ਆ। ਸਾਡਾ ਜਿਹੜੇ ਸੀ ਭਰਾਈ ਦੀ ਇੱਟ ਬਣਾ ਰਹੇ ਨੇ, ਸਾਨੂੰ ਅੱਠ ਮਹੀਨਿਆਂ ਬਾਅਦ ਉਹਦਾ ਪਤਾ ਲੱਗਦਾ ਵੀ ਸਾਡੀ ਇੰਨੀ ਇੱਟ ਆ। ਡੇਲੀ ਸਾਨੂੰ ਰਸੀਦ ਵੀ ਨਹੀਂ ਮਿਲ ਰਹੀ। ਸਾਡਾ ਬਹੁਤ ਲੁੱਟ ਹੋ ਰਹੀ ਆ।
ਕੱਲਾ ਸਾਡਾ ਇੱਟਾਂ ਨਾਲ ਨਹੀਂ, ਸਾਡੇ ਬੱਚਿਆਂ ਦਾ ਵੀ ਸਾਡਾ ਪਿਛਲਾ ਜੀਵਨ ਆ ਜਿਹੜਾ ਭੱਠੇ 'ਚ ਬਹੁਤ ਮਾੜਾ ਸ਼ੋਸ਼ਣ ਆ। ਸਾਡਾ ਜਿਹੜਾ ਭੱਠੇ ਦਾ ਜਮਾਂਦਾਰ ਹੁੰਦਾ, ਉਹ ਇੱਕ ਡੰਡੇ ਖਾਣ ਵਾਲਾ। ਜੇ ਬਾਬੂ ਤੋਂ ਪੈਸੇ ਨਹੀਂ ਮਿਲਦੇ ਤਾਂ ਸਾਡੀ ਲੇਬਰ ਡੰਡਾ ਚਾੜਦੀ ਆ। ਜੇ ਸਾਡਾ ਬਾਬੂ ਤੋਂ ਸਾਡਾ ਲੇਬਰ ਦਾ ਕੋਈ ਕੰਮ ਨਹੀਂ ਹੁੰਦਾ ਤਾਂ ਸਾਡੇ ਬਾਬੂ ਡੰਡਾ ਚਾੜਦਾ। ਅਸੀਂ ਇੱਕ ਨਾਂ ਦੇ ਜਮਾਂਦਾਰ, ਅਸੀਂ ਜਾਈਏ ਕਿੱਧਰ? ਜੇ ਅਸੀਂ ਆਪਦੇ ਹੱਕਾਂ ਵਾਸਤੇ ਲੜਨ ਵਾਸਤੇ ਖੜੇ ਹੋ ਗਏ, ਸਾਨੂੰ ਸਾਡੇ ਮਾਲਕਾਂ ਦੀਆਂ ਧਮਕੀਆਂ ਵੀ ਏਦਾਂ ਦੀਆਂ ਨੇ, ਅਸੀਂ ਤੁਹਾਨੂੰ ਭੱਠਿਆਂ ਚੋਂ ਬਾਹਰ ਕੱਢ ਦਾਂਗੇ, ਤੁਹਾਡੇ ਪਰਚੇ ਪਵਾ ਦਾਂਗੇ। ਸਾਡਾ ਇਕੱਠ ਤੋੜਨ ਵਾਸਤੇ ਉਹਨਾਂ ਨੇ ਬਹੁਤ ਕੁਝ ਕਰਿਆ, ਪਰ ਅਸੀਂ ਜਿੱਥੋਂ ਤੱਕ ਆਪਦੀ ਲੜਾਈ ਮਰਨ ਤੱਕ ਵੀ ਤਿਆਰ ਆ ਇਹ ਲੜਾਈ 'ਚ ਲੜਨ ਵਾਸਤੇ।